ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਝਾੜੂ ਵਾਲਿਆਂ ਨੂੰ, ਆਮ ਆਦਮੀ ਪਾਰਟੀ ਵਾਲਿਆਂ ਨੂੰ ਇੱਕ ਮਸ਼ਵਰਾ ਦੇਣਾ ਹੈ। ਜੇ ਤੁਹਾਡੇ ਖਾਨੇ ਵਿੱਚ ਇੱਕ ਅੱਧੀ ਗੱਲ ਪੈ ਜੇ, ਸ਼ਾਇਦ ਪੰਜਾਬ ਦਾ ਭਲਾ ਹੋ ਜੇ। ਸ਼ਾਇਦ ਇਸ ਗੱਲ ਦਾ ਅਸਰ, ਜੇ ਤੁਸੀਂ ਕੋਈ ਗੱਲ ਸਮਝ ਲਓ, ਦੋ ਹਜ਼ਾਰ ਸਤਾਈ ਵਿੱਚ ਲੋਕਾਂ ਤੇ ਪੈ ਜੇ, ਤੁਹਾਡੀ ਦੁਬਾਰਾ ਸਰਕਾਰ ਆ ਜੇ। ਜਿਹੜੀਆਂ ਤੁਸੀਂ ਡੀਂਗਾਂ ਮਾਰੀਆਂ ਸੀ ਜਾਂ ਜਿਹੜੇ ਤੁਸੀਂ ਜੁਮਲੇ ਚੁਟਕਲੇ ਲੋਕਾਂ ਨੂੰ ਸੁਣਾਏ ਸੀ। ਮਸ਼ਵਰਾ ਮੇਰਾ ਇਹ ਹੈ, ਜਿਹੜੇ ਕੱਲ੍ਹ ਪੰਜ ਕੈਬਨਿਟ ਮੰਤਰੀ ਨਵੇਂ ਬਣਾਏ ਨੇ ਤੇ ਜਿਹੜੇ ਪਹਿਲਾਂ ਚਾਰ ਸੀ ਤੁਸੀਂ ਚੇਂਜ ਕੀਤੇ ਨੇ, ਮੈਂ ਨਾਂ ਨਹੀਂ ਲਵਾਂਗਾ, ਸਭ ਨੂੰ ਪਤਾ ਹੈ। ਮੈਂ ਸਲਾਹ ਤੁਹਾਨੂੰ ਇਹ ਦੇਣੀ ਹੈ ਕਿ ਤੁਸੀਂ ਸੀ ਐਮ ਮਾਨ ਸਣੇ ਬਾਨਵੇਂ ਹੋ ਤੇ ਤੁਹਾਨੂੰ ਬਾਨਵਿਆਂ ਨੂੰ ਪੰਜਾਬ ਦੇ ਲੋਕਾਂ ਨੇ ਬਹੁਤ ਵੱਡੇ ਮਾਰਜਨ ਦੇ ਨਾਲ ਵੋਟਾਂ ਪਾ ਕੇ ਜਿਤਾਇਆ। ਤੁਹਾਡੇ ਤੇ ਇੱਕ ਆਸ ਸੀ, ਪਰ ਉਹ ਆਸਾਂ ਉਮੀਦਾਂ ਲੋਕਾਂ ਦੀਆਂ ਖਤਮ ਹੋ ਗਈਆਂ। ਜਿਹੜੀਆਂ ਤੁਸੀਂ ਕਰਤੂਤਾਂ ਕਰ ਰਹੇ ਹੋ, ਨਾ ਤੁਹਾਡੇ ਕੋਲੋਂ ਪੰਜਾਬ ਦੀ ਪੁਲਿਸ ਡਰਦੀ ਹੈ ਤੇ ਨਾ ਤੁਹਾਡੇ ਕੋਲੋਂ ਗੈਂਗਸਟਰ ਡਰਦੇ ਨੇ ਤੇ ਨਾ ਤੁਹਾਡੇ ਕੋਲੋਂ ਜਿਹੜੇ ਚੋਰੀਆਂ ਕਰਨ ਵਾਲੇ ਲੁਟੇਰੇ ਨੇ ਉਹ ਡਰਦੇ ਨੇ। ਤੁਹਾਨੂੰ ਮਸ਼ਵਰਾ ਮੇਰਾ ਇਹ ਹੈ ਵੀ ਇੱਕ ਤਾਂ ਤੁਸੀਂ ਜੇ ਕੋਈ ਤੁਹਾਡੇ ਵਿੱਚ ਕੁਆਰਾ ਹੈਗਾ, ਹਲੇ ਵਿਆਹ ਨਹੀਂ ਹੋਇਆ, ਉਹ ਫਟਾਫਟ ਵਿਆਹ ਕਰਾ ਲਓ, ਕਿਉਂਕਿ ਦੁਬਾਰਾ ਤੁਹਾਡਾ ਵਿਆਹ ਸ਼ਾਇਦ ਹੀ ਕਿਤੇ ਹੋਵੇ, ਇਹ ਜ਼ਰੂਰੀ ਹੈ। ਦੂਜੀ ਗੱਲ, ਤੁਸੀਂ ਮੀਟਿੰਗਾਂ ਇਹ ਕਰ ਲਓ ਕਿ ਜਿਹੜੇ ਮੰਤਰੀ ਬਣ ਗਏ ਉਹਨਾਂ ਨੇ ਤਾਂ ਵੀਹ ਤੀਹ ਕਰੋੜ ਰੁਪਈਆ ਜਾਂ ਸੌ ਕਰੋੜ ਤੱਕ ਕਮਾ ਲਿਆ, ਜਿਹੜੇ ਰਹਿੰਦੇ ਨੇ ਉਹਨਾਂ ਨੂੰ ਵੀ ਵਾਰੀ ਦੇ ਮੁਤਾਬਕ ਦੋ ਚਾਰ ਮਹੀਨੇ ਲਈ ਕੈਬਨਿਟ ਮੰਤਰੀ ਬਣਾ ਦਿਓ ਕਿ ਉਹ ਵੀ ਵੀਹ ਤੀਹ ਕਰੋੜ ਰੁਪਈਆ ਕਮਾ ਲੈਣ ਤੇ ਜਿਹੜੀ ਰਹਿੰਦੀ ਕਸਰ ਹੈ ਪੰਜਾਬ ਨੂੰ ਬਰਬਾਦ ਕਰਨ ਦੀ, ਉਹ ਛੇਤੀ ਪੂਰੀ ਕਰ ਦਿਓ। ਕਿਉਂਕਿ ਜਿਹੜੀਆਂ ਆਸਾਂ ਉਮੀਦਾਂ ਲੋਕਾਂ ਨੇ ਤੁਹਾਡੇ ਤੋਂ ਲਾਈਆਂ ਸੀ, ਉਹਨਾਂ ਉਮੀਦਾਂ ਤੇ ਆਸਾਂ ਤੇ ਤੁਸੀਂ ਇੱਕ ਪਰਸੈਂਟ ਵੀ ਖਰਾ ਨਹੀਂ ਉਤਰੇ। ਜਿੰਨੀਆਂ ਜਵਲੀਆਂ ਭਗਵੰਤ ਮਾਨ ਮਾਰ ਰਿਹਾ ਇਸ ਵਕਤ, ਉਨੀਆਂ ਤਾਂ ਸ਼ਾਇਦ ਸੁਖਬੀਰ ਨੇ ਵੀ ਨਹੀਂ ਮਾਰੀਆਂ ਹੋਣੀਆਂ। ਬੜੇ ਤੰਜ ਕੱਸੇ ਸੀ। ਤੇ ਇੱਕ ਇੱਥੇ ਮੈਂ ਹੋਰ ਨੋਟ ਕਰਾ ਦਿੰਦਾ, ਇਹ ਵੀਡੀਓ ਤੁਹਾਡੇ ਤੱਕ ਜਾਊ ਜ਼ਰੂਰ। ਜਿਵੇਂ ਮਾਲਵਿੰਦਰ ਸਿੰਘ ਮਾਲੀ ਤੇ ਪਰਚਾ ਦੇ ਕੇ ਤੁਸੀਂ ਅੰਦਰ ਕੀਤਾ ਸੀ, ਸ਼ਾਇਦ ਮੇਰੀ ਵਾਰੀ ਵੀ ਆ ਜਾਏ ਇਹ ਵੀਡੀਓ ਸੁਣ ਕੇ, ਪਰ ਮੈਨੂੰ ਨਹੀਂ ਘਬਰਾਹਟ ਕੋਈ ਹੈਗੀ ਇਸ ਚੀਜ਼ ਦੀ। ਮੈਂ ਤਾਂ ਜਿਹੜਾ ਵੀ ਪੰਜਾਬ ਦੇ ਲਈ ਧੋਖਾ ਕਰਦਾ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਂਦਾ, ਉਹ ਕੋਈ ਵੀ ਪਾਰਟੀ ਹੋਵੇ, ਕਿ ਉਹਦੀ ਮਿੱਟੀ ਹਮੇਸ਼ਾ ਪੱਟੀ ਹੈ। ਤੇ ਤੁਹਾਡੇ ਲਈ ਇਹ ਮਸ਼ਵਰਾ ਮੈਂ ਥੋੜ੍ਹੇ ਸ਼ਬਦਾਂ ਵਿੱਚ ਤਾਂ ਦਿੱਤਾ ਕਿਉਂਕਿ ਭਗਵੰਤ ਮਾਨ ਤੋਂ ਬਿਨਾਂ ਇਕਾਨਵੇਂ ਤਾਂ ਹੈਗੇ ਨੇ ਨਾ, ਇਹਨਾਂ ਵਿੱਚੋਂ ਇੱਕ ਵੀ ਕੋਈ ਅੱਜ ਤੱਕ ਬੋਲਿਆ ਨਹੀਂ। ਜਿਵੇਂ ਐਡੇ ਐਡੇ ਇਹਨਾਂ ਨੇ ਵਾਅਦੇ ਲੋਕਾਂ ਨਾਲ ਕੀਤੇ ਸੀ, ਅਸੀਂ ਵੱਡੇ ਵੱਡੇ ਕਾਲਜ ਬਣਾਵਾਂਗੇ, ਸਕੂਲ ਬਣਾਵਾਂਗੇ, ਹਸਪੀਟਲ ਬਣਾਵਾਂਗੇ, ਬੇਰੁਜ਼ਗਾਰੀ ਖਤਮ ਕਰਾਂਗੇ, ਨਸ਼ੇ ਖਤਮ ਕਰਾਂਗੇ, ਗੈਂਗਸਟਰਵਾਦ ਖਤਮ ਕਰ ਦਿਆਂਗੇ, ਕਰਪਸ਼ਨ ਖਤਮ ਕਰ ਦਿਆਂਗੇ। ਇੱਕ ਵੀ ਇਹਨਾਂ ਦੇ ਕੋਲੋਂ ਮਸਲਾ ਹੱਲ ਨਹੀਂ ਹੋਇਆ, ਇੱਕ ਵੀ। ਉਹ ਤੋਂ ਜ਼ਿਆਦਾ ਵੱਧ ਗਿਆ। ਸ਼ਰੇਆਮ ਘਰਾਂ ਦੇ ਵਿੱਚ ਲੁਟੇਰੇ ਵੜਦੇ ਨੇ, ਗੋਲੀਆਂ ਮਾਰ ਕੇ ਚਲੇ ਜਾਂਦੇ ਨੇ। ਸ਼ਰੇਆਮ ਚਿੱਟਾ ਵਿਕ ਰਿਹਾ। ਤੁਹਾਡੀ ਪੁਲਿਸ ਸ਼ਰੇਆਮ ਰਿਸ਼ਵਤ ਲੈ ਰਹੀ ਹੈ। ਤੁਹਾਡੇ ਵੱਡੇ ਵੱਡੇ ਐਸ ਐਸ ਪੀ ਕਰੋੜਾਂ ਰੁਪਈਆ ਬਣਾ ਰਹੇ ਨੇ। ਇੱਕ ਵੀ ਮਹਿਕਮੇ 'ਤੇ ਤੁਹਾਡਾ ਕੰਟਰੋਲ ਨਹੀਂ ਹੈਗਾ। ਤੇ ਇਹ ਮਸ਼ਵਰਾ ਤੁਹਾਨੂੰ ਮੈਂ ਤਾਂ ਦਿੱਤਾ ਵਾਰ-ਵਾਰ, ਕਿਉਂਕਿ ਹੁਣ ਤਾਂ ਤੁਹਾਡੇ ਨਾਲ ਥੋੜ੍ਹੀ ਬਹੁਤੀ ਸਿਕਿਉਰਿਟੀ ਵਗੈਰਾ ਹੁੰਦੀ ਹੈ। ਜਦੋਂ ਸਰਕਾਰ ਨਾ ਬਣੀ ਫਿਰ ਤੁਸੀਂ ਘੁੰਮਣਾ ਇਕੱਲਿਆਂ ਨੇ, ਉਦੋਂ ਲੋਕਾਂ ਨੇ ਛਿੱਤਰ ਬਹੁਤ ਫੇਰਨਾ, ਇਹ ਚੇਤੇ ਰੱਖਿਓ। ਤੇ ਨਾ ਕਿਸੇ ਨੇ ਤੁਹਾਨੂੰ ਕੋਈ ਰਿਸ਼ਤਾ ਕਰਨਾ। ਤੇ ਹੁਣ ਟਾਈਮ ਹੈਗਾ, ਦੋ ਸਾਲ ਤੁਹਾਡੇ ਕੋਲ ਹੈਗੇ ਨੇ। ਜੇ ਕੋਈ ਤੁਹਾਡੇ ਵਿੱਚੋਂ ਕੁਮਾਰਾ ਹੈਗਾ ਜਿਹੜੀ ਕਿ ਮੈਰਿਜ ਕਿਸੇ ਦੀ ਨਹੀਂ ਹੋਈ, ਤਾਂ ਉਹਦਾ ਛੇਤੀ ਛੇਤੀ ਵਿਆਹ ਕਰ ਦਿਓ, ਦੁਬਾਰਾ ਟਾਈਮ ਨਹੀਂ ਮਿਲਣਾ। ਤੇ ਜਿਹੜੇ ਮੰਤਰੀ ਬਣ ਗਏ ਉਹਨਾਂ ਨੇ ਵੀਹ ਵੀਹ ਤੀਹ ਤੀਹ ਕਰੋੜ ਰੁਪਈਆ ਸੌਖਾ ਹੀ ਕਮਾ ਲਿਆ। ਜਿਹੜੇ ਰਹਿੰਦੇ ਨੇ ਫਟਾਫਟ ਆਹ ਦੋ ਸਾਲ ਦੇ ਵਿੱਚ ਦੋ ਦੋ ਮਹੀਨੇ ਸਾਰਿਆਂ ਨੂੰ ਮੰਤਰੀ ਬਣਾ ਦਿਓ ਤੇ ਆਪਣੇ ਘਰ ਭਰ ਲੈਣ। ਤੇ ਜਿਹੜੀ ਕਸਰ ਰਹਿੰਦੀ ਹੈ ਮਾੜੀ ਮੋਟੀ ਪੰਜਾਬ ਨੂੰ ਬਰਬਾਦ ਕਰਨ ਵਾਸਤੇ, ਉਹ ਪੂਰੀ ਕਰ ਦਿਓ, ਕਿਉਂਕਿ ਸਤਾਈ ਦੇ ਵਿੱਚ ਤਾਂ ਜੁੱਤੀਆਂ ਪੈਣ ਨੂੰ ਥਾਂ ਹੀ ਹੈ ਮਿੱਤਰੋ। ਇਹ ਗੱਲ ਮੈਂ ਕਹਿਣੀ ਨਹੀਂ ਚਾਹੁੰਦਾ ਸੀ ਤੇ ਅੱਜ ਬਹੁਤ ਕੁਛ ਤੁਹਾਡੀਆਂ ਕਰਤੂਤਾਂ ਵੇਖੀਆਂ ਨੇ। ਇੱਕ ਵੀ ਤੁਹਾਡੇ ਵਿੱਚੋਂ ਐਮ ਐਲ ਏ ਮੰਤਰੀ ਅੱਜ ਤੱਕ ਖੁੱਲ੍ਹ ਕੇ ਮੀਡੀਆ ਸਾਹਮਣੇ ਬੋਲਿਆ ਨਹੀਂ। ਤੁਸੀਂ ਆਪਣੀਆਂ ਗਲਤੀਆਂ ਤੇ ਪਰਦੇ ਪਾ ਰਹੇ ਹੋ। ਮੈਂ ਤਾਂ ਇੱਥੋਂ ਤੱਕ ਵੀ ਕਹਿਣ ਨੂੰ ਤਿਆਰ ਹਾਂ, ਜੇ ਕਿਸੇ ਵਿੱਚ ਸ਼ੰਗ ਸ਼ਰਮ ਹੋਵੇ ਇਹਨਾਂ ਇਕਾਨਵੇਂ ਦੇ ਵਿੱਚ ਭਗਵੰਤ ਮਾਨ ਤੋਂ ਬਿਨਾਂ, ਤਾਂ ਕੋਈ ਮੀਟਿੰਗ ਦੁਬਾਰਾ ਕਰ ਲਓ, ਆਪਣੇ ਮੁੱਖ ਮੰਤਰੀ ਨੂੰ ਚੇਂਜ ਕਰ ਲਓ, ਕੋਈ ਹੋਰ ਬੰਦਾ ਲਿਆਓ। ਥੋੜ੍ਹੀ ਬਹੁਤੀ ਜਿਹੜੀ ਤੁਸੀਂ ਬਕਵਾਸ ਕੀਤੀ ਸੀ ਲੋਕਾਂ ਦੇ ਨਾਲ, ਬੇਵਕੂਫ ਬਣਾਇਆ ਸੀ, ਉਹ ਥੋੜ੍ਹੀ ਬਹੁਤੀ ਤੁਹਾਨੂੰ ਅਕਲ ਆ ਜੇ, ਕੋਈ ਕੰਮ ਮਾੜਾ ਮੋਟਾ ਕਰ ਲਓ। ਇੱਕ ਮੈਂ ਬੇਨਤੀ ਹੋਰ ਕਰਨੀ ਹੈ, ਜੇ ਸਭ ਤੋਂ ਜ਼ਿਆਦਾ ਦੁਖੀ ਨੇ ਨਾ ਤੁਹਾਡੇ ਤੇ, ਉਹ ਪੰਜਾਬ ਦੀਆਂ ਔਰਤਾਂ ਨੇ, ਬੀਬੀਆਂ ਨੇ, ਜਿਨ੍ਹਾਂ ਨੂੰ ਤੁਸੀਂ ਬੇਵਕੂਫ ਬਣਾਇਆ ਸੀ ਕਿ ਤੁਹਾਡੇ ਖਾਤਿਆਂ ਵਿੱਚ ਇੱਕ ਹਜ਼ਾਰ ਰੁਪਈਆ ਪਊਗਾ, ਤੇ ਸਭ ਤੋਂ ਪਹਿਲਾਂ ਜੁੱਤੀ ਉਹਨਾਂ ਬੀਬੀਆਂ ਨੇ ਫੇਰਨੀ ਹੈ। ਪਿੰਡਾਂ ਵਿੱਚ ਤੋਂ ਜਾਣਾ ਤਾਂ ਹੈਗਾ ਇੱਕ ਵਾਰੀ, ਵੈਸੇ ਤੁਹਾਨੂੰ ਇਹ ਪਤਾ ਤਾਂ ਲੱਗ ਹੀ ਗਿਆ ਕਿ ਚੌਵੀ ਸਤਾਈ ਦੇ ਵਿੱਚ ਸਾਡਾ ਕੁਛ ਬਣਨਾ ਨਹੀਂ, ਤੇ ਉੱਦਾਂ ਹੀ ਹੁਣ ਤੁਹਾਡੇ ਇਹ ਜਿਹੜੇ ਕੰਮ ਨੇ ਉਹ ਹੋ ਰਹੇ ਨੇ। ਮਤਲਬ ਕਿ ਤੁਹਾਨੂੰ ਸਮਝ ਲੱਗ ਚੁੱਕੀ ਹੈ ਕਿ ਸਤਾਈ ਤੋਂ ਪਹਿਲਾਂ ਪਹਿਲਾਂ ਜੋ ਕੁਝ ਲੁੱਟਿਆ ਜਾਂਦਾ ਪੰਜਾਬ ਦਾ ਲੁੱਟ ਲਈਏ, ਮੁੜ ਕੇ ਤਾਂ ਮੇਲਾ ਹੱਥ ਹੋਣਾ ਨਹੀਂ। ਇਹ ਮਸ਼ਵਰਾ ਮੇਰਾ ਛੋਟਾ ਜਿਹਾ ਤੁਹਾਡੇ ਵੱਲੋਂ ਤੁਹਾਨੂੰ, ਜੇ ਕਿਤੇ ਤੁਹਾਡੇ ਖਾਨੇ 'ਚ ਗੱਲ ਵੜ ਜੇ ਤਾਂ ਇਹ ਬੇਨਤੀ ਪ੍ਰਵਾਨ ਕਰਿਓ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਇਹ ਵੀਡੀਓ ਮੈਨੂੰ ਮਜਬੂਰੀ ਤੌਰ 'ਤੇ ਬਣਾਉਣੀ ਪਈ, ਮੈਂ ਚਾਹੁੰਦਾ ਨਹੀਂ ਸੀ, ਮੈਨੂੰ ਵੇਟ ਸੀ ਥੋੜ੍ਹੀ ਜਿਹੀ ਕਿ ਸ਼ਾਇਦ ਇਹ ਕੁਝ ਨਾ ਕੁਝ ਕਰਨਾ ਸ਼ੁਰੂ ਕਰਨਗੇ, ਪਰ ਨਹੀਂ, ਇਹ ਤਾਂ ਦਿਨੋਂ ਦਿਨ ਪੁੱਠੇ ਕੰਮ ਕਰ ਰਹੇ ਨੇ, ਐਡੇ ਐਡੇ ਗੱਪ। ਮੈਂ ਕਹਿੰਦਾ ਸੁਖਬੀਰ ਬਾਦਲ ਨੂੰ ਪਿੱਛੇ ਛੱਡਤਾ ਭਗਵੰਤ ਮਾਨ ਨੇ, ਜਿਹੜਾ ਕਹਿੰਦਾ ਸੀ ਮੈਂ ਵੀਆਈਪੀ ਕਲਚਰ ਖਤਮ ਕਰੂੰਗਾ। ਜਿਹੜਾ ਬੰਦਾ ਬੁਲਟ ਪ੍ਰੂਫ ਸੀਸੇ ਲਾ ਕੇ ਬੋਲ ਰਿਹਾ, ਤੇ ਐਦੋਂ ਵੱਡੀ ਮੈਂ ਕਹਿੰਦਾ ਬੇਵਕੂਫੀ ਜਾਂ ਲੋਕਾਂ ਨੂੰ ਮੂਰਖ ਬਣਾਉਣਾ ਤਾਂ ਹੋ ਹੀ ਨਹੀਂ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।